ਪਿਛਲੇ ਦਿਨੀ ਜੋ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੜ੍ਹਾਂ ਦੀ ਮਾਰ ਪਈ ਤੇ ਹੜ੍ਹਾਂ ਦੀ ਮਾਰ ਤੋਂ ਬਾਅਦ ਲੋਕਾਂ ਦਾ ਬਹੁਤ ਜ਼ਿਆਦਾ ਜਾਨੀ ਅਤੇ ਮਾਲੀ ਨੁਕਸਾਨ ਜਿਹੜਾ ਸੀ ਉਹ ਪੰਜਾਬ ਦੇ ਵਿੱਚ ਹੋਇਆ ਬਹੁਤ ਸਾਰੀਆਂ ਸਿੱਖ ਸੰਸਥਾਵਾਂ ਨੇ ਬਹੁਤ ਸਾਰੇ ਸਿੱਖਾਂ ਨੇ ਸ਼੍ਰੀ ਅਕਾਲ ਤਖਤ ਸਾਬ ਤੱਕ ਵੀ ਪਹੁੰਚ ਕੀਤੀ ਪਈ ਸੰਸਥਾਵਾਂ ਕੰਮ ਤੇ ਕਰ ਰਹੀਆਂ ਪਰ ਇਹਨਾਂ ਦਾ ਆਪਸੀ ਤਾਲਮੇਲ ਹੋਵੇ ਜਿਹੜੀ ਇੱਕ ਸੰਸਥਾ ਇੱਕ ਥਾਂ ਤੇ ਕੰਮ ਕਰ ਰਹੀ ਆ ਉਹਦੇ ਬਾਰੇ ਪਤਾ ਹੋਵੇ ਦੁਜੀਏ ਤਾਂ ਕਿ ਕਿਹੜੀ ਕਰ ਰਹੀ ਆ ਤੇ ਉਹਨਾਂ ਸੰਸਥਾਵਾਂ ਦੇ ਵੱਲੋਂ ਕਿਹੜੀਆਂ-ਕਿਹੜੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਇਹ ਵੀ ਪਾਰਦਰਸ਼ੀ ਹੋਵੇ ਸਾਹਮਣੇ ਪਤਾ ਹੋਵੇ ਤਾਂ ਇਹਦੇ ਸਬੰਧ ਵਿੱਚ ਆਪਾਂ 13 ਸਤੰਬਰ ਨੂੰ ਇੱਕ ਮੀਟਿੰਗ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ ਸਾਰਿਆਂ ਨੇ ਕੀਤੀ ਸਿੱਖ ਸੰਸਥਾਵਾਂ ਦੇ ਨਾਲ ਉਹਦੇ ਵਿੱਚ ਉਹਨਾਂ ਦੇ ਸੁਝਾਅ ਲਏ ਗਏ ਸੀ ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਗਈਆਂ ਹਰ ਉਹਦਨ ਇਹ ਕਿਹਾ ਗਿਆ ਸੀ ਵੀ ਆਪਾਂ ਇੱਕ ਪੋਰਟਲ ਜਿਹੜਾ ਵਾ ਉਹ ਜਾਰੀ ਕਰਾਂਗੇ ਤੇ ਅੱਜ ਮੈਨੂੰ ਖੁਸ਼ੀ ਆ ਅੱਜ ਅਸੀਂ ਉਹ ਜਿਹੜਾ ਪੋਰਟਲ ਆ ਉਹ ਜਾਰੀ ਕਰਨ ਜਾ ਰਹੇ ਹਾਂ ਇਸ ਪੋਰਟਲ ਦਾ ਜਿਹੜਾ ਮਕਸਦ ਆ ਜਿਹੜਾ ਮਿਸ਼ਨ ਨਾ ਉਹ ਇਹੀ ਆ ਕਿ ਪੰਜਾਬ ਦੇ ਵਿੱਚ ਜੋ ਵੀ ਹੜ੍ਹਾਂ ਦੀ ਮਾਰ ਆ ਪ੍ਰਭਾਵਿਤ ਜਿਹੜੇ ਇਲਾਕੇ ਆ ਉੱਥੇ ਸਾਡੀਆਂ ਸੰਸਥਾਵਾਂ ਆਪਸੀ ਤਾਲਮੇਲ ਦੇ ਨਾਲ ਕਿਵੇਂ ਕੰਮ ਕਰਨ ਜਿਹਨੂੰ ਕੋਈ ਲੋੜ ਆ ਉਹ ਵੀ ਪੋਰਟਲ ਤੇ ਆਪਣੇ ਆਪ ਨੂੰ ਰਜਿਸਟਰਡ ਕਰਾ ਸਕਦਾ ਸਿੱਖ ਸੰਸਥਾਵਾਂ ਵੀ ਇੱਥੇ ਆਪਣੇ ਆਪ ਨੂੰ ਰਜਿਸਟਰਡ ਕਰਾਉਣਗੀਆਂ ਜਿਹੜੀਆਂ ਸਾਡੀਆਂ ਐਨਜੀਓ ਵੀ ਚੱਲਦੀਆਂ ਜਾਂ ਕਈ ਨਿੱਜੀ ਕਈ ਲੋਕ ਕਰਦੇ ਆ ਇਹ ਹਰੇਕ ਦੀ ਖੁਸ਼ੀ ਆ ਕਿਸੇ ਤੇ ਕੋਈ ਦਬਾਰ ਨਹੀਂ ਆ ਜਿਹੜੇ ਵੀ ਇਦਾਂ ਕੰਮ ਕਰਨਾ ਚਾਹੁੰਦੇ ਉਹ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜਾ ਹੰਗਾਰਾ ਵਾ ਉਹ ਭਰਤਾ ਤੇ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਇਹ ਜਿਹੜਾ ਪੋਰਟਲ ਆ ਤਿਆਰ ਹੋ ਗਿਆ ਤੇ ਅੱਜ ਆਪਾਂ ਇਸ ਪੋਰਟਲ ਨੂੰ ਜਿਹੜਾ ਆਨਲਾਈਨ ਆ ਸਾਹਮਣੇ ਜਿਹੜਾ ਉਹ ਕਰ ਰਹੇ ਆ ਇਹ ਜਦੋਂ ਆਪਾਂ ਖੋਲਾਂਗੇ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਮੇਰੀ ਪੀੜੀ ਦੇ ਦੋ ਨਿਸ਼ਾਨ ਆ ਜਿਹੜੇ ਉਹ ਸਾਹਮਣੇ ਦਿਸਣਗੇ ਭਗਤੀ ਤੇ ਸ਼ਕਤੀ ਜੋ ਗੁਰੂ ਸਾਹਿਬ ਮੇਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਿਧਾਂਤ ਹੈਗਾ ਇਹ ਸਾਰੀਆਂ ਇਸ ਸੰਸਥਾਵਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ ਉਹਦੀ ਰਹਿਨਮਾਈ ਦੇ ਵਿੱਚ ਕੰਮ ਕਰਨਗੀਆਂ ਔਰ ਕਿੱਥੇ ਕਿੱਥੇ ਕੰਮ ਕਰ ਰਹੀਆਂ ਵਾ ਇਸ ਪੋਰਟਲ ਦੇ ਉੱਤੇ ਆਪਣੇ ਆਪ ਨੂੰ ਰਜਿਸਟਰਡ ਕਰਨਗੀਆਂ ਇਸ ਦਾ ਇਹ ਸਾਰਿਆਂ ਦੇ ਬਾਰੇ ਦੱਸਿਆ ਗਿਆ ਕਿ ਕੀ ਹੈਗਾ ਤੁਸੀਂ ਪੜ ਸਕਦੇ ਹੋ ਪਬਲਿਕ ਡੋਮੇਨ ਚ ਹੈ ਜੀ ਪੜ੍ਹ ਲੈਣਾ ਪੰਜਾਬੀ ਜੀ ਜਿਹੜਾ ਦਿੱਤਾ ਗਿਆ ਇਹਨੂੰ ਕੋਈ ਸੀਚ ਲੈਂਗੁਏਜ ਹਾਂ ਜੀ ਹਾਂ ਇੰਗਲਿਸ਼ ਇੰਗਲਿਸ਼ ਵਿੱਚ ਵੀ ਹੈਗਾ ਮਲਟੀ ਲੈਂਗੁਏਜ ਹੈ ਤਾਂ ਸਿੱਖ ਸਾਹਿਬ ਮੁੱਖ ਨਾਮ ਕੀ ਆਪਾਂ ਦਿੰਦਾ ਜੀ ਪੋਰਟਲ ਦਾ ਸਰਕਾਰੀ ਸਰਕਾਰੀ ਖਾਲਸਾ ਉਸ ਤੋਂ ਬਾਅਦ ਜਦੋਂ ਪੋਰਟਲ ਦੇ ਥੱਲੇ ਆ ਕੇ ਕਿਉਂਕਿ ਇਹ ਰਾਹਤ ਸੇਵਾਵਾਂ ਦੇ ਲਈ ਹੈ ਇੱਥੇ ਫਿਰ ਹਾਰਡ ਸੇਵਾਵਾਂ ਦੇ ਲਈ ਜੋ ਬੰਦਾ ਅੱਗੇ ਕਲਿੱਕ ਕਰੂਗਾ ਉਸ ਤੋਂ ਬਾਅਦ ਇਹ ਇੱਕ ਪੂਰਾ ਪੋਰਟਲ ਇੱਕ ਇਹਦੇ ਵਿੱਚ ਇਹ ਹੋਗਾ ਪੰਜਾਬ ਹਾਰਡ ਸੇਵਾ 2025 ਇਹਦੇ ਵਿੱਚ ਮੈਨੂੰ ਮਦਦ ਦੀ ਲੋੜ ਆ ਇੱਥੇ ਜਦੋਂ ਕੋਈ ਕਲਿੱਕ ਕਰੂਗਾ ਉਹ ਕੋਈ ਬੰਦਾ ਵਾ ਮੋਦਵਾਰ ਜਾਂ ਵੈਸੇ ਆ ਕੋਈ ਕੋਈ ਵੀ ਮਾਈ ਭਾਈ ਐਨੀ ਧਰਮ ਕਿਉਂਕਿ ਸਾਡਾ ਸਰਬੱਤ ਦੇ ਭਲੇ ਦਾ ਮਿਸ਼ਨ ਆ ਫਿਰ ਅ ਜੇ ਕੋਈ ਅੱਗੇ ਮੈਂ ਸੇਵਾ ਕਰਨਾ ਚਾਹਣਾ ਉਹ ਵੀ ਕਲਿੱਕ ਕਰੂਗਾ ਇਹਦਾ ਸੁਝਾਅ ਜਾਂ ਸ਼ਿਕਾਇਤ ਦਾ ਇਹ ਅੱਗੇ ਤੋਂ ਅੱਗੇ ਤਾਂ ਖੁੱਲ ਹੀ ਜਾਊਗਾ ਇਸਦਾ ਵਾ ਜਿਹੜੀਆਂ ਮੇਜਰ ਸੇਵਾਵਾਂ ਇਹਦੇ ਵਿੱਚ ਚੱਲ ਰਹੀਆਂ ਸੇਵਾਵਾਂ ਆ ਉਹ ਛੇ ਤਰ੍ਹਾਂ ਦੀਆਂ ਸੇਵਾਵਾਂ ਦੀ ਲਿਸਟ ਹੈ ਖੇਤ ਪੱਧਰ ਕਰਨ ਦਾ ਘਰਾਂ ਦੀ ਸੇਵਾ ਪਸ਼ੂ ਤੰਤ ਸੇਵਾ ਸਿਹਤ ਸੇਵਾ ਸਿੱਖਿਆ ਸੇਵਾ ਤੇ ਹੋਰ ਸੇਵਾਵਾਂ ਠੀਕ ਹੈ ਇਹ ਜਦੋਂ ਜਦੋਂ ਇਨਸੀਡੈਂਟ ਉੱਤਰ ਰਿਪੋਰਟ ਹੋਈ ਜਾਂਦਾ ਇੱਥੇ ਡਾਟਾ ਜਿੱਥੇ ਬੰਦੀਆਂ ਦਾ ਤੇ ਇੰਡੀਵਿਜੂਅਲਸ ਦਾ ਇਹ ਇਹਦੇ ਵਿੱਚ ਆਟੋਮੈਟਿਕਲੀ ਰਿਕਾਰਡ ਹੋਈ ਜਾਂਦਾ ਉਸ ਤੋਂ ਇਲਾਵਾ ਬਾਕੀ ਜਦੋਂ ਕੋਈ ਵੀ ਆਂਦਾ ਇੱਥੇ ਕਲਿੱਕ ਕਰਦਾ ਤੇ ਆ ਉਹਦੇ ਲਈ ਫਾਰਮ ਇੱਕ ਬਣਦਾ ਜਿੱਦੇ ਚ ਉਹ ਆਪਣੀ ਨਿੱਜੀ ਡਿਟੇਲਸ ਭਰਦਾ ਇਹ ਅਸੀਂ ਸਮੁੱਚਾ ਜਿਹੜਾ ਵੈਬਸਾਈਟ ਆ ਉਹ ਬਹੁਤ ਮਤਲਬ ਹੈਲਪਫੁਲ ਬਣਾਈ ਹੈ ਇਹਦੇ ਵਿੱਚ ਇੱਥੇ ਗਾਈਡ ਵੀ ਦਿੱਤਾ ਹਦਾਇਤਾਂ ਦਿੱਤੀਆਂ ਹੋਈਆਂ ਸੱਚੇ ਪਾਸੇ ਇੱਕ ਇੱਕ ਵਟਸਐਪ ਦੇ ਰਹੀ ਵੀ ਅਗਲਾ ਬੰਦਾ ਸਾਡੇ ਨਾਲ ਜੁੜ ਸਕਦਾ ਇਹ ਕਿਸੇ ਨੇ ਚੈਟ ਕਰਨੀ ਹੋ ਵਟਸਐਪ ਦੇ ਥਰੂ ਸਾਡੇ ਨਾਲ ਸਿੱਧਾ ਕਨੈਕਟ ਹੋ ਸਕਦਾ ਦੂਜਾ ਇਹ ਗਾਈਡ ਦਿੱਤਾ ਕਿ ਇਹ ਸਾਰੇ ਫੀਚਰ ਨੂੰ ਕਿਵੇਂ ਯੂਜ਼ ਕਰਨਾ ਹੈ ਉਸੇ ਵੈਬਸਾਈਟ ਦੇ ਉੱਤੇ ਪੂਰਾ ਇੱਕ ਡਾਕੂਮੈਂਟ ਬਣਾ ਕੇ ਪਾਇਆ ਗਿਆ ਵੀ ਕਿਵੇਂ-ਕਿਵੇਂ ਅੱਗੇ ਜਾਣਾ ਸਾਰਾ ਹਾਂ ਜੀ ਸੋ ਜਿੰਨਾ ਕੋਈ ਨਹੀਂ ਸਿਰਫ ਲੈਪਟਾਪ ਹੈਗਾ ਜੇ ਉਹ ਵਾਈਫਾਈ ਤੇ ਹੋਵੇ ਉਹ WhatsApp ਲੈਪਟਾਪ ਨਹੀਂ ਹੈਗਾ ਤਾਂ ਮੋਬਾਈਲ ਤੇ ਖੁੱਲ ਜਾਏਗਾ ਹੋਟਲ ਕੋਈ ਵੀ ਵੈਸੇ ਆਪਾਂ ਜਾਣਦੇ ਮੋਬਾਈਲ ਤੇ ਖੁੱਲ ਜਾਂਦਾ ਹਾਂ ਜੀ ਉਹ ਇਹਦੇ ਉੱਤੇ ਜਦੋਂ ਜਾਣਗੇ ਇੱਕ WhatsApp ਦਾ ਆਪਸ਼ਨ ਆਊਗਾ ਉੱਥੇ ਉਹ ਚੈਟ ਕਰ ਸਕਦੇ ਆ ਫੋਟੋ ਖਿੱਚ ਕੇ ਭੇਜ ਸਕਦੇ ਆ ਔਰ ਜਦੋਂ ਮੰਨ ਲਓ ਕੋਈ ਕਹੂਗਾ ਵੀ ਸਾਨੂੰ ਆਹ ਲੋੜ ਆ ਉਹ ਫੋਟੋ ਅਪਲੋਡ ਕਰਦੇ ਜਾਂ ਵੀਡੀਓ ਅਪਲੋਡ ਕਰਦੇ ਉਹ ਤੋਂ ਬਾਅਦ ਸਾਰੀਆਂ ਸੰਸਥਾਵਾਂ ਦੇ ਵਿੱਚ ਅਸੀਂ ਦੋ ਦੋ ਵਾਲੈਂਟੀਅਰ ਵੀ ਲਾਵਾਂਗੇ ਉਹ ਵੀ ਇੱਥੇ ਰਜਿਸਟਰਡ ਹੋਣੇ ਆ ਉਹ ਜਾ ਕੇ ਉੱਥੇ ਚੈੱਕ ਕਰਨਗੇ ਕਿ ਅਸਲ ਦੇ ਵਿੱਚ ਲੋੜ ਹੈਗੀ ਆ ਇਹ ਜਿਹੜਾ ਘਰ ਵਾ ਹੜਾਂ ਦੇ ਨਾਲ ਢੱਠਾ ਵਾ ਜਾਂ ਕਈਆਂ ਦੇ ਪਸ਼ੂ ਮਾਲ ਡੰਗਰ ਦਾ ਮਸਲਾ ਵੀ ਹੈਗਾ ਇਹਦੇ ਰਾਹੀਂ ਇਹੋ ਹੀ ਆ ਵੀ ਇੱਕ ਤੇ ਪਾਰਦਰਸ਼ਤਾ ਹੋਊਗੀ ਕਿਹੜੀ ਸੰਸਥਾ ਕਿਹੜੇ ਇਲਾਕੇ ਤੇ ਕੰਮ ਕਰ ਰਹੀ ਆ ਉਹ ਆਨਲਾਈਨ ਹੋਊਗਾ ਉਹ ਕਿੰਨਾ ਕੰਮ ਕਰ ਰਹੀ ਆ ਇਹ ਵੀ ਪਤਾ ਲੱਗੂਗਾ ਦੂਜੀ ਸੰਸਥਾ ਕਿੱਥੇ ਕੰਮ ਕਰ ਰਹੀ ਆ ਉਹਦਾ ਵੀ ਪਤਾ ਲੱਗੂਗਾ ਫਿਰ ਜੇ ਮੰਨ ਲਓ ਵੀ ਇੱਕ ਸੰਸਥਾ ਨੇ ਕਿਸੇ ਪਿੰਡ ਦੇ ਵਿੱਚ 10 ਜਾਂ 5 ਘਰਾਂ ਦੀ ਸੇਵਾ ਲੈ ਲਈ ਕੋਈ ਦੂਜੀ ਸੰਸਥਾ ਨਹੀਂ ਜਾਊਗੀ ਕਿਉਂਕਿ ਆਨਲਾਈਨ ਇੱਥੇ ਚੜ ਜਾਣਾ ਵੀ ਉੱਥੇ ਇਹ ਸੇਵਾ ਕਰ ਰਹੇ ਆ ਇਹਦੇ ਵਿੱਚ ਕੀ ਆ ਵੀ ਜਿਵੇਂ ਕੋਸ਼ਿਸ਼ ਕਰਤਾ ਆਈਆਂ ਸੀ ਕਿ ਕੁਝ ਲੋਕ ਜਿਹੜੇ ਆ ਇੱਕ ਕੋਲੋਂ ਵੀ ਸੇਵਾ ਲੈ ਰਹੇ ਆ ਤੇ ਦੂਜੇ ਕੋਲੋਂ ਵੀ ਲੈ ਰਹੇ ਆ ਰਿਕਾਰਡ ਨਹੀਂ ਆ ਇਹਦੇ ਰਾਈ ਉਹ ਰਿਕਾਰਡ ਵੀ ਰਹਿ ਜਾਊਗਾ ਤਾਂ ਕਿ ਕੋਈ ਇਦਾਂ ਦੀ ਭਾਵਨਾ ਦੇ ਨਾਲ ਕਿਸੇ ਕਿਉਂਕਿ ਜਿਹੜਾ ਦਸਵੰਦ ਆ ਇਹ ਬਹੁਤ ਇੱਕ ਪਵਿੱਤਰ ਭਾਵਨਾ ਵੀ ਇਹ ਯੋਗ ਥਾਂ ਤੇ ਲੱਗਣਾ ਚਾਹੀਦਾ ਇਹਦੇ ਰਾਈ ਜਿਹੜੀਆਂ ਦਸਵੰਦ ਇਕੱਠੀਆਂ ਕਰਦੀਆਂ ਸੰਸਥਾਵਾਂ ਵਾਂ ਉਹਨਾਂ ਦੀ ਪਾਰਦਰਸ਼ਤਾ ਵੀ ਦੇਖੋ ਵੀ ਇੱਥੇ ਸੇਵਾ ਇੰਨੀ ਕੀਤੀ ਹੋ ਸਾਹਮਣੇ ਪਤਾ ਲੱਗ ਜਾਣਾ ਫਿਰ ਜਿਨ੍ਹਾਂ ਦੀ ਸੇਵਾ ਕੀਤੀ ਆ ਉਹ ਵੀ ਸਾਹਮਣੇ ਆ ਵੀ ਇਹਨਾਂ ਦੀ ਕੀਤੀ ਆ ਉਹ ਕਿਸੇ ਦੂਜੇ ਕੋਲੋਂ ਨਹੀਂ ਸੇਵਾ ਲੈ ਸਕਦੇ ਔਰ ਇਹਦੇ ਵਿੱਚ ਆਪਣੀਆਂ ਟੀਮਾਂ ਜਾ ਕੇ ਵਾਲੰਟੀਗਰ ਸੰਸਥਾਵਾਂ ਦੀਆਂ ਉਹ ਜਾ ਕੇ ਦੇਖਿਆ ਵੀ ਕਰਨੀਆਂ ਵੀ ਇਹਨਾਂ ਨੂੰ ਕਿੰਨੀ ਲੋੜ ਆ ਤੇ ਕੀ ਲੋੜ ਆ ਇਹ ਅਸਲ ਦੇ ਵਿੱਚ ਇਹ ਜਿਹੜਾ ਹੈਗਾ ਪੋਰਟਲ ਇਹ ਇਹੋ ਹੀ ਆ ਸੰਸਥਾਵਾਂ ਦਾ ਆਪਸੀ ਤਾਲਮੇਲ ਤੇ ਹਰ ਪਾਸੇ ਸੇਵਾ ਹੋ ਰਹੀ ਆ ਕਿ ਨਹੀਂ ਹੋ ਰਹੀ ਕਿੱਥੇ ਕਿੰਨੀ ਹੋ ਰਹੀ ਆ ਕਿੱਥੇ ਨਹੀਂ ਹੋ ਰਹੀ ਹੁਣ ਪਿਛੇ ਜੇ ਜਿਵੇਂ ਕੁਝ ਲੋਕਾਂ ਨੇ ਕਿਹਾ ਵੀ ਕੁਝ ਥਾਵਾਂ ਤੇ ਸਮਗਰੀ ਗਈ ਕੁਝ ਥਾਂ ਤੇ ਨਹੀਂ ਗਈ ਪਰ ਹੁਣ ਜਦੋਂ ਪੋਰਟਲ ਬਣੂਗਾ ਤਾਂ ਲਗਭਗ ਸਾਰਿਆਂ ਨੂੰ ਪਤਾ ਹੋਊਗਾ ਵੀ ਇੱਥੇ ਗਈ ਆ ਅਸੀਂ ਇਹ ਮੇਰੀ ਇਹ ਵੀ ਭਾਵਨਾ ਵਾਂ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਚਿੱਠਾ ਜਾਰੀ ਕਰਦੀ ਹੈ ਕਿੰਨੇ ਪੈਸੇ ਆਏ ਤੇ ਕਿੱਥੇ ਉਹ ਆਪਾਂ ਖਰਚ ਕੀਤੇ ਸੰਸਥਾਵਾਂ ਜਿਹੜੀਆਂ ਕਈਆਂ ਨੇ ਮੇਰੇ ਨਾਲ ਕੱਲ ਵਾਅਦਾ ਕੀਤਾ ਕਾਫੀ ਸੰਸਥਾਵਾਂ ਆਈਆਂ ਹੜਾ ਦੇ ਹੜਾਂ ਲਈ ਉਹਨਾਂ ਦੇ ਕੋਲ ਕਿੰਨਾ ਸੰਗਤਾਂ ਦਾ ਦਸਵੰਦ ਆਇਆ ਤੇ ਕਿੱਥੇ-ਕਿੱਥੇ ਉਹ ਲਾਇਆ ਉਹ ਸੰਸਥਾਵਾਂ ਵਾਲੇ ਸਮੇਂ ਦੇ ਵਿੱਚ ਜੇ ਇਹਨੂੰ ਵੀ ਜਾਰੀ ਕਰ ਦੇਣ ਉਹਦੇ ਨਾਲ ਇੱਕ ਪਾਰਦਰਸ਼ਤਾ ਰਹੂਗੀ ਕਿਉਂਕਿ ਆਪਾਂ ਨੂੰ ਸਿੱਖਣਾ ਚਾਹੀਦਾ ਪ੍ਰਾਣੀਆਂ ਵੱਡੀਆਂ ਸੰਸਥਾਵਾਂ ਜਿੰਨੀਆਂ ਵੀ ਚੱਲਦੀਆਂ ਸਿੱਖਾਂ ਦੀਆਂ ਉਹਦੇ ਵਿੱਚ ਇੱਕੋ ਚੀਜ਼ ਹਮੇਸ਼ਾ ਰਹੀ ਪਈ ਹੋ ਤੇ ਪਾਰਦਰਸ਼ਤਾ ਕਿ ਕਿੰਨੀ ਆਮਦਨ ਆਈ ਤੇ ਕਿੰਨਾ ਖਰਚਾ ਆਇਆ ਉਹ ਦੱਸਿਆ ਜਾਂਦਾ ਤੇ ਇਹ ਆਉਣ ਦੇ ਨਾਲ ਕਿਉਂਕਿ ਪੈਸਾ ਸਾਹਮਣੇ ਦਿਸਣਾ ਵਾ ਜੇ ਮੈਨੂੰ ਮੰਨ ਲਓ ਪਿਛਲੇ ਦਿਨੀ ਬਹੁਤ ਸਾਰੇ ਸੱਜਣਾ ਨੇ ਕਿਹਾ ਵੀ ਅਹੀਂ 50 ਡਾਇਰੈਕਟਰਾਂ ਦੀ ਸੇਵਾ ਕਰਨੀ ਦਾ 20 ਦੀ ਕਰਦੀ ਇਹਨੇ 100 ਵੀ ਕਿਹਾ ਉਹ ਪੋਰਟਲ ਆਉਣ ਦੇ ਨਾਲੇ ਵੀ ਪਤਾ ਲੱਗੂ ਕਾ ਵੀ ਜਦੋਂ ਆਪਾਂ ਵਿਚਰਾਂਗੇ ਵੀ ਕਿੱਥੇ ਦਿੱਤੇ ਹੋ ਦਿੱਤੇ ਜਾਂ ਨਹੀਂ ਦਿੱਤੇ ਵੀ ਇਹਦੇ ਨਾਲ ਇੱਕ ਤੇ ਜਿਨ੍ਹਾਂ ਨੂੰ ਸੇਵਾ ਮਿਲਣੀ ਆ ਸੰਸਥਾਵਾਂ ਨੂੰ ਉਹ ਸਾਹਮਣੇ ਆ ਤੇ ਜਿਨ੍ਹਾਂ ਦੀ ਸੇਵਾ ਕਰਨੀ ਆ ਉਹਨਾਂ ਦਾ ਡਾਟਾ ਵੀ ਹੈਗਾ ਇਹ ਸੰਸਥਾਵਾਂ ਦਾ ਆਪਸੀ ਤਾਲਮੇਲ ਕਰਾਉਣ ਦੇ ਲਈ ਜਿਹੜਾ ਪੋਰਟਲ ਆ ਉਹ ਜਾਰੀ ਕੀਤਾ ਗਿਆ ਕਿਸਾ ਦੋ ਦਾ ਦਰਖਾਸਤ ਜਿਹੜਾ ਦੇ ਰਹੇ ਤੁਸੀਂ ਦਸਕ ਸੋੜ ਦੇ ਇੱਕ ਪ੍ਰੈਕਟਿਕ ਦੇ ਰਹੇ ਕਿ ਉਹ ਵੀ ਇਦਾਂ ਮਰੀਜ਼ ਕਰ ਸਕਦੇ ਤਾਂ ਉਹ ਕਿਵੇਂ ਕਰ ਦਿੱਤੇ ਜਾ ਸਕਦੇ ਕੋਈ ਵੀ ਕਰ ਸਕਦਾ ਜੀ ਦੇਖੋ ਸਾਡੀ ਸਾਰਿਆਂ ਦੀ ਭਾਵਨਾ ਸੱਚੀ ਤੇ ਸੁੱਚੀ ਆ ਕਿ ਅਸੀਂ ਇਹ ਸੇਵਾ ਕਰ ਰਹੇ ਆ ਤੇ ਜੇ ਕੋਈ ਇਦਾਂ ਦਾ ਬੰਦਾ ਪਰਸਨਲੀ ਵੀ ਦੇ ਰਿਹਾ ਤੇ ਉਹ ਇਹਦੇ ਰਾਈ ਸਕੋ ਉਹਨੂੰ ਤੇ ਵਧੀਆ ਵਾ ਕੇ ਸਾਰਿਆਂ ਨੂੰ ਪਤਾ ਲੱਗ ਜਾਊ ਵੀ ਉਹਨੇ ਇਹ ਸੇਵਾ ਉੱਥੇ ਕੀਤੀ ਆ ਸਾਰੀ ਦੁਨੀਆ ਨੂੰ ਪਤਾ ਲੱਗ ਜਾਊਗਾ ਕੋਈ ਵੀ ਕਰ ਸਕਦਾ ਸਿੰਘ ਸਾਹਿਬ ਇੱਕ ਜਿਹੜਾ ਸਿਕਾ ਰਿਐਕਟ ਦਾ ਜਿਹੜਾ ਸੀਟੀਪ ਕੋਲ ਫੈਸਲਾ ਆਇਆ ਦੇਖੋ ਚੰਗਾ ਫੈਸਲਾ ਪਰ ਇਹ ਉਸੇ ਭਾਵਨਾ ਦੇ ਨਾਲ ਹੋਵੇ ਜਿਹੜੀ ਭਾਵਨਾ ਸਿੱਖਾਂ ਦੀ ਮੁੱਢ ਤੋਂ ਰਹੀ ਹੈ ਉਹ ਭਾਵਨਾ ਇਹ ਹੈ ਕਿ ਸਿੱਖ ਇੱਕ ਵੱਖਰੀ ਕੌਮ ਆ ਸਾਡਾ ਸੱਭਿਆਚਾਰ ਵੱਖਰਾ ਸਾਡੇ ਰੀਤੀ ਰਿਵਾਜ ਵੱਖਰੇ ਤੇ ਜੇ ਉਸੇ ਭਾਵਨਾ ਦੇ ਨਾਲ ਆ ਵੀ ਇੱਕ ਵੱਖਰਾ ਇੱਕ ਸ਼ਪਾਸ਼ਲਾ ਆਨੰਦਕਾਰ ਐਕਟ ਜਿਵੇਂ ਮੁਸਲਮਾਨਾਂ ਦਾ ਇੱਕ ਉਹਨਾਂ ਨੇ ਆਪਣਾ ਲਾਭ ਬਣਾਇਆ ਹੋਇਆ। ਤੋਂ ਸਿੱਖਾਂ ਦਾ ਇੱਕ ਵਕਰ ਐਕਟ ਜਿਹੜਾ ਰਹਿਤ ਮਰਿਆਦਾ ਦੀ ਰੋਸ਼ਨੀ ਦੇ ਵਿੱਚ ਹੋਵੇ ਤਾਂ ਉਹਦਾ ਸਵਾਗਤ ਆ। ਚੰਗੀ ਗੱਲ। ਜਿਹੜੇ ਹਿੰਦੂ ਕਹਿਣਾ ਸਦ ਕਰਦੇ ਨੇ ਕਿ ਸਿੱਖਾਂ ਨੂੰ ਇਹ ਬਹੁਤ ਆ ਹਿੱਸਾ ਰਹੇ ਤੇ ਉਹਨਾਂ ਨੂੰ ਹੋਏਗਾ। ਦੇਖੋ ਉਹਨਾਂ ਦਾ ਤੇ ਮਸਲਾ ਹੀ ਨਹੀਂ। ਗੱਲ ਸਾਡੀ ਹੋ ਰਹੀ ਆ। ਤੇ ਸਿੱਖ ਤੇ ਪੂਰੀ ਦੁਨੀਆ ਦੇ ਵਿੱਚ ਆ ਸਾਰੇ ਸੰਸਾਰ ਤੇ ਆ। ਸਿੱਖਾਂ ਨੇ ਆਪਣੇ ਰੀਤੀ ਰਿਵਾਜ ਆ ਸਾਰੀ ਦੁਨੀਆ ਹੀ ਮੰਨਣ ਲੱਗ ਪਈ ਆ ਕਿ ਸਿੱਖ ਧਰਮ ਜਿਹੜਾ ਇੱਕ ਅਲੱਗ ਧਰਮ ਆ ਤਾਂ ਫਿਰ ਕਿਸੇ ਦੇ ਮੰਨਣ ਦਾ ਨਾ ਮੰਨਣ ਦੇ ਨਾਲ ਤਾਂ ਨਹੀਂ ਹੋਣਾ ਜਦੋਂ ਅਸੀਂ ਹੈ ਹੀ ਵੱਖਰੇ ਆ ਤੇ ਜੇ ਇਦਾਂ ਦਾ ਕਿਉਂਕਿ ਇਹ ਤੇ ਸਾਡਾ ਸੰਵਿਧਾਨਿਕ ਹੱਕ ਵੀ ਆ ਤੇ ਜੇ ਇਦਾਂ ਦਾ ਐਕਟ ਲਿਆ ਰਿਹਾ ਹੈ ਕੋਈ ਇਸ ਵਕਤ ਜੋਗਾ ਬਹੁਤ ਵਧੀਆ ਗੱਲ ਸਿੱਖ ਸਾਹਿਬ ਇੱਕ ਜਿਹੜਾ ਕੋਰੀਡੋਰ ਦੀ ਉੱਪਰ ਅਰਦਾਸ ਕਰਕੇ ਆਏ ਸਾਂ ਉਹਨਾਂ ਤੇ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ੀ ਉੱਤੇ ਜਦੋਂ ਜਿਹੜਾ ਜਾਤਾ ਉਹ ਤੇ ਸਿੱਖੀ ਸਰਕਾਰ ਨੇ ਬੜਾ ਹੀ ਕਰੋ ਲੋਕ ਲੱਗ ਰਹੇ ਆ ਦੇਖੋ ਸਾਰੀਆਂ ਹੀ ਸਿੱਖ ਸੰਸਥਾਵਾਂ ਇਹਦੇ ਲਈ ਯਤਨ ਕਰ ਰਹੀਆਂ ਭਈ ਜਿਹੜਾ ਜਥਾ ਵਾ ਉਹ ਜਾਵੇ ਉਹਦੇ ਬੜੇ ਕਾਰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡੇ ਪਹਿਲੇ ਗੁਰੂ ਆ ਤੇ ਉਹਨਾਂ ਦਾ ਜਨਮ ਸਥਾਨ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਜਿੱਥੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਉੱਥੇ ਸੰਗਤਾਂ ਕਿਉਂਕਿ ਇਹ ਪ੍ਰੋਟੋਕਾਲ ਦੇ ਜਥੇ ਆ ਸਦੀਆਂ ਜਦੋਂ ਤੋਂ 47 ਤੋਂ ਬਾਅਦ ਜਦੋਂ ਤੋਂ ਨਿਯਮ ਤੈਅ ਹੋਏ ਤੇ ਇਹ ਜਥੇ ਸਾਡੇ ਜਾ ਰਹੇ ਆ ਇਹਦੇ ਲਈ ਸਰਕਾਰ ਨੂੰ ਅਜੇ ਕਿਉਂਕਿ ਸਮਾਂ ਪਿਆ ਵਾ ਸਰਕਾਰ ਨੂੰ ਸਿੱਖਾਂ ਦੇ ਮੰਗ ਤੇ ਗੌਰ ਕਰਨਾ ਚਾਹੀਦਾ ਔਰ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਪਾਸਪੋਰਟਾਂ ਦੀ ਲਿਸਟ ਬਣਾ ਕੇ ਪਾਕਿਸਤਾਨ ਦੀ ਉੱਥੇ ਐਮਬੈਸੀ 'ਚ ਵੀ ਦਿੰਦੀ ਭਾਰਤ ਸਰਕਾਰ ਨੂੰ ਇਹਨਾਂ ਨੇ ਜਾਣਕਾਰੀ ਦੇਣੀ ਹੁੰਦੀ ਹੈ ਇਹ ਆਪਣੀ ਲਿਸਟ ਬਣਾ ਕੇ ਭੇਜਣ ਤੇ ਸਰਕਾਰ ਨੂੰ ਚਾਹੀਦਾ ਇਹ ਉਹਨਾਂ ਨਾਲ ਤਾਲਮੇਲ ਵੀ ਕਰਨ ਹਰ ਪੱਧਰ ਤੇ ਸਾਨੂੰ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਆ ਔਰ ਜਥਾ ਜਿਹੜਾ ਵਾ ਉੱਥੇ ਜਾਣਾ ਚਾਹੀਦਾ ਕਿਉਂਕਿ ਜੇ ਗੁਰੂ ਸਾਹਿਬ ਦਾ ਪ੍ਰਕਾਸ਼ ਆ ਅਸੀਂ ਸਾਰੇ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਦੇ ਆਂ ਔਰ ਕੱਲੇ ਸਿੱਖ ਹੀ ਨਹੀਂ ਜਾਂਦੇ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰ ਮਨਾਉਣ ਤੇ ਪੰਜਾਬ ਦੇ ਵਿੱਚੋਂ ਸਾਡੇ ਹਿੰਦੂ ਵੀਰ ਵੀ ਜਾਂਦੇ ਆ ਤੇ ਜਿਹੜਾ ਵੀ ਉੱਥੇ ਜਾਣਾ ਚਾਹੁੰਦਾ ਵਾ ਸਰਕਾਰ ਨੂੰ ਇਹ ਚਾਹੀਦਾ ਵੀ ਇਹ ਉਹ ਸਰਕਾਰ ਨੂੰ ਪਹਿਲਾਂ ਇਨਸ਼ੋਰ ਕਰ ਲੈਣ ਜਿਵੇਂ ਮੰਨ ਲਓ ਵੀ ਉੱਥੇ ਹੋਰ ਵੀ ਤੇ ਲੋਕ ਬਾਹਰ ਆਉਂਦੇ ਹੀ ਆ ਜਾਂ ਮੈਨੂੰ ਇਹ ਵੀ ਪਤਾ ਲੱਗਾ ਵਾ ਕਿ ਜਿਵੇਂ ਉਧਰੋਂ ਕੁਝ ਇੱਧਰ ਦਾ ਇੱਧਰੋਂ ਕੁਝ ਉਧਰ ਅਜੇ ਵੀ ਲੋਕ ਜਾ ਰਹੇ ਆ ਕਈ ਉਧਰੋਂ ਇੱਧਰ ਆਏ ਜਾਂ ਉਧਰੋਂ ਇੱਧਰ ਆਏ ਲਾਂਗਾ ਜਿਹੜਾ ਵਾ ਵੈਸੇ ਤੇ ਇਹ ਆਪਣਾ ਜਿਹੜਾ ਬਾਰਡਰ ਆ ਥੋੜਾ ਬੋਧਾ ਖੁੱਲਾ ਹੋਇਆ ਜਥਾ ਜਿਹੜਾ ਜਾਣਾ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਥਾ ਕਿਉਂਕਿ ਸਿੱਖਾਂ ਦੀ ਸਰਮੌਰ ਨਮੈਂਦਾ ਧਾਰਮਿਕ ਜਮਾਤ ਆ ਇਹ ਜਥਾ ਜਾਣਾ ਚਾਹੀਦਾ ਜ਼ਰੂਰ ਬਾਕੀ ਵੀ ਜਥਿਆਂ ਨੂੰ ਇਜਾਜ਼ਤ ਦੇਣੀ ਚਾਹੀਦੀ ਆ ਇਹ ਉਥੋਂ ਦੀ ਸਰਕਾਰ ਨਾਲ ਗੱਲ ਇਥੋਂ ਦੀ ਸਰਕਾਰ ਕਰੇ ਵੀ ਸਾਡਾ ਜਥਾ ਜਿਹੜਾ ਆਉਣਾ ਇਹਦੀ ਸੁਰੱਖਿਆ ਦੀ ਜ਼ਿੰਮੇਵਾਰੀ ਤੁਹਾਡੀ ਆ ਇਹ ਸਾਰਾ ਕੁਝ ਕਰਵਾ ਕੇ ਜਥੇ ਨੂੰ ਜਾਣ ਦੇਣਾ ਚਾਹੀਦਾ ਜਥਾ ਜਾਣਾ ਚਾਹੀਦਾ ਕਿਉਂਕਿ ਸਾਡੀਆਂ ਭਾਵਨਾਵਾਂ ਜੁੜੀਆਂ ਅਸੀਂ ਜਦੋਂ ਅਰਦਾਸ ਕਰਦੇ ਆਂ ਤੇ ਅਸੀਂ ਤੇ ਖੁੱਲੇ ਦਰਸ਼ਨ ਦੇ ਦਾਰੇ ਦੀ ਗੱਲ ਕਰਦੇ ਆਂ ਰੋਜ਼ ਹੀ ਕਿ ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਖੁੱਲੇ ਦਰਸ਼ਨ ਦੇ ਦਾਰ ਦੇ ਸੇਵਾ ਸੰਭਾਲ ਦਾ ਦਾਨ ਖਾਲਸਾ ਨੂੰ ਬਖਸ਼ੋ ਔਰ ਉਹਦੇ ਉਲਟ ਅੱਜ ਜਾ ਕੇ ਜਿਹੜੇ ਸਾਡੇ ਪ੍ਰੋਟੋਕਾਲ ਦੇ ਜਥੇ ਵੀ ਆ ਦੇ ਉਹਨਾਂ ਨੂੰ ਰੋਕਿਆ ਜਾਂਦਾ ਵਾ ਤੇ ਸਾਡੇ ਸਾਡੇ ਦਿਲ ਨੂੰ ਵੀ ਤੇ ਪੁੱਛੋ ਨਾ ਸਿੱਖਾਂ ਦੇ ਆਨ ਨੂੰ ਵੀ ਸਾਡੇ ਦੇ ਕੀ ਬੀਤਦੀ ਆ ਸਾਡਾ ਇਸ਼ਕ ਵਾ ਗੁਰੂ ਨਾਨਕ ਸਾਹਿਬ ਦੇ ਨਾਲ ਸਾਡੀ ਮੁਹੱਬਤ ਆ ਉਥੇ ਸਾਡੇ ਗੁਰੂ ਦਾ ਪ੍ਰਕਾਸ਼ ਉਥੇ ਹੋਇਆ ਔਰ ਗੁਰੂ ਨਾਨਕ ਸਾਹਿਬ ਦਾ ਹੀ ਪ੍ਰਕਾਸ਼ ਦਿਹਾੜਾ ਮਨਾਇਆ ਜਾਣਾ ਤਾਂ ਇਹਦੇ ਲਈ ਸਰਕਾਰ ਨੂੰ ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਆ ਤੇ ਜਥੇ ਲਈ ਉਥੋਂ ਦੀ ਸਰਕਾਰ ਦੇ ਨਾਲ ਪੂਰਾ رابطہ ਕਰਨ ਸੁਰੱਖਿਆ ਪੁਖਤਾ ਕਰਾਉਣ ਉਹ ਉਥੇ ਵਾਲੇ ਵੀ ਪੁਖਤਾ ਕਰਨ ਪਰ ਜਥਾ ਜਾਣ ਦੇ ਲਈ ਇੱਕ ਮਾਹੌਲ ਤਿਆਰ ਕਰਨਾ ਚਾਹੀਦਾ ਅਜੇ ਸਮਾਂ ਹੈਗਾ ਵਾ ਸਰਕਾਰਾਂ ਇਹ ਤੇ ਕਰ ਸਕਦੀਆਂ ਪਰ ਇਦਾਂ ਇੱਕ ਚਿੱਠੀ ਦੇ ਵਿੱਚ ਹੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਦਰਕਨਾਰ ਕਰ ਦੇਣਾ ਈ ਆਇਆ ਕਰਨ ਕਰਕੇ ਜਥਾ ਜਾਊ ਕੈ ਨਹੀਂ ਇਹ ਠੀਕ ਨਹੀਂ ਹੈਗਾ ਸਰਕਾਰ ਨੂੰ ਦੁਬਾਰਾ ਤੋਂ ਇਹਦੇ ਤੇ ਗੌਰ ਕਰਨਾ ਚਾਹੀਦਾ ਤੁਸੀਂ ਵੈਬਸਾਈਟ ਲਾਂਚ ਕਰ ਰਹੇ ਹੋ ਕੋਈ ਫੇਕ ਨਾ ਯੂਜ਼ ਕਰੇ ਕਿਉਂਕਿ ਪਿੱਛੇ ਸਾਰਾ ਗੜੀ ਜਿਵੇਂ ਉਹਦੇ ਲੋਕ ਵੈਬਸਾਈਟ ਬਣਾ ਕੇ ਪੈਸੇ ਕਮਾ ਰਹੇ ਸੀ ਵੇਖੋ ਜਿਹੜੀ ਤੇ ਅਕਾਲ ਤਖਤ ਸਾਬ ਤੋਂ ਵੈਬਸਾਈਟ ਜਾਰੀ ਹੋਈ ਇਹੋ ਜੀ ਜਾਂ ਇਹੋ ਜੇ ਨਾਮ ਦੀ ਕੋਈ ਦੂਜਾ ਜਾਰੀ ਨਹੀਂ ਕਰ ਸਕਦਾ ਕਿਉਂਕਿ ਅਕਾਲ ਤਖਤ ਸਾਬ ਦਾ ਸਾਰੇ ਸਤਕਾਰ ਕਰਦੇ ਆ ਬਾਕੀ ਆਪਾਂ ਧਿਆਨ ਰੱਖਾਂਗੇ ਜੀ ਸਰ ਜੀ ਇਹ ਜਿਹੜੀ ਤੁਸੀਂ ਨਿਖਿਤ ਕੀਤਾ ਜੀ ਪਾਕਿਸਤਾਨ ਦੇ ਤੇਗਾ ਇਹ ਅ ਕਹਾਸੇ ਕੋਈ ਨਹੀਂ ਹੁੰਦਾ ਦੂਜੇ ਪਾਸੇ ਮੈਚ ਸੀ ਹੋਇਆ ਉਹ ਇਹ ਜੀ ਕਾਫੀ ਨਿੰਦਾ ਹੋ ਰਹੀ ਹੈ ਕਿ ਜਦ ਸਾ ਰੁਕਿਆ ਜਾ ਰਿਹਾ ਪਰ ਅੰਗਰੇਜ਼ੀ ਚ ਕੋਈ ਜਾ ਰਹੀ ਨੇ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਇਹ ਸਿਆਸੀ ਰੰਜਿਸ਼ ਤੇ ਤਹਿ ਦੀ ਕੀਤਾ ਗਿਆ ਇੱਕ ਚਿੱਠੀ ਆਉਂਦੀ ਐ ਸਭ ਦੀ ਰੋਲ ਦਾ ਦੇਖੋ ਵੈਸੇ ਤੇ ਜਿਹੜੀ ਮੇਰੀ ਸੋਚ ਆ ਉਹ ਇਹ ਆ ਕੇ ਜੇ ਇਹ ਸਬੰਧ ਚੰਗੇ ਬਣਦੇ ਦੋਵਾਂ ਮੁਲਕਾਂ ਦੇ ਤੇ ਚੰਗੀ ਗੱਲ ਆ ਮੈਚ ਹੋਣੇ ਮੈਂ ਨਹੀਂ ਸਮਝਦਾ ਵੀ ਮਾੜੀ ਗੱਲ ਆ ਪਰ ਜਿਹੜੀ ਭਾਵਨਾ ਮੈਚ ਕਰਾਉਣ ਲੱਗਿਆਂ ਇਥੋਂ ਦੀ ਸਰਕਾਰ ਰੱਖਦੀ ਆ ਉਹੀ ਭਾਵਨਾ ਸਾਡਾ ਜੱਥਾ ਜਾਵੇ ਉਹਦੇ ਪ੍ਰਤੀ ਵੀ ਰੱਖਣੀ ਚਾਹੀਦੀ ਆ ਜੇ ਇਹਨਾਂ ਨੇ ਇਹ ਜ਼ਰੂਰੀ ਸਮਝਿਆ ਵੀ ਮੈਚ ਹੋਵੇ ਵੀ ਸਬੰਧ ਸੁਧਰਦੇ ਆ ਜਾਂ ਖੇਡ ਭਾਵਨਾ ਕਹਿੰਦੇ ਹੁੰਦੀ ਆ ਜਿਵੇਂ ਖੇਡ ਭਾਵਨਾ ਵਾ ਇਹ ਤੇ ਸਾਡੀ ਵੀ ਇੱਕ ਭਾਵਨਾ ਵਾ ਉਹਨੂੰ ਕਹਿੰਦੇ ਸਿੱਖ ਭਾਵਨਾ ਸਾਡੀਆਂ ਭਾਵਨਾਵਾਂ ਮੂਰਨ ਤੌਰ ਤੇ ਗੁਰੂ ਨਾਨਕ ਸਾਹਿਬ ਨਾਲ ਜੁੜੀਆਂ ਹੋਈਆਂ। ਤੋਂ ਜਿਸ ਭਾਵਨਾ ਦੇ ਨਾਲ ਇਹ ਮੈਚ ਕਰਾ ਰਿਹਾ ਹੈ ਉਸੇ ਭਾਵਨਾ ਦੇ ਨਾਲ ਸਾਡਾ ਜਿਹੜਾ ਜਥਾ ਵਾ ਉਹ ਵੀ ਉੱਥੇ ਜਾਣ ਦੇਣਾ ਚਾਹੀਦਾ। ਦਰਸ਼ਕਾਂ ਦੀ ਭਾਵਨਾ ਦੇ ਨਾਲ ਸੰਤਾਂ ਨੇ ਜਿਹੜੀਆਂ ਪਾਸਪੋਰਟ ਨੇ ਆਪਣੇ ਵਕਫਾ ਤੋਂ ਸੰਸਥਾਵਾਣ ਦਿੱਤੇ ਨੇ ਕਿ ਸਾਨੂੰ ਜਾਣ ਦਾ ਮੌਕਾ ਮਿਲਣਾ ਚਾਹੀਦਾ ਪਰ ਸੰਤਾਂ ਦੇ ਉਦੋਂ ਦਾ ਬੜਾ ਮਾਨ ਰੂਪ ਪ੍ਰਸਤ ਹੋਇਆ ਕਿ ਤੁਹਾਨੂੰ ਸਰਕਾਰ ਨੇ ਰੋਕ ਲਾਈ ਆ। ਤੁਹੇ ਅਪੀਲ ਨਹੀਂ ਕਰੋਗੇ ਸਰਕਾਰ ਨੂੰ ਇਹਨੂੰ ਕਰੁੱਥ ਜਿਹੜਾ ਹੈ ਤੇ ਮੈਂ ਤੇ ਪਹਿਲਾਂ ਵੀ ਕਿਹਾ ਸੀ ਜੀ ਮੈਂ ਦੁਬਾਰਾ ਦੁਹਰਾਉਣਾ ਕਿ ਸਰਕਾਰ ਨੂੰ ਇਹਦੇ ਤੇ ਦੁਬਾਰਾ ਗੌਰ ਕਰਨਾ ਚਾਹੀਦਾ ਗੱਲ 2-4 ਬੰਦਿਆਂ ਦੀ ਨਹੀਂ ਆ ਗੱਲ ਕਰੋੜਾਂ ਸਿੱਖ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਪਿਆਰ ਕਰਨ ਵਾਲੇ ਹੋਰ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੀ ਭਾਵਨਾ ਔਰ ਇਹ ਕਰੋੜਾਂ ਮਾ ਉਹਨਾਂ ਦੀਆਂ ਭਾਵਨਾਵਾਂ ਦਰਕਨਾਰ ਨਾ ਹੋਣ ਉਹਦੀ ਕਦਰ ਕਰਦੀਆਂ ਸਰਕਾਰ ਨੂੰ ਇਹ ਤੇ ਗੌਰ ਕਰਨਾ ਚਾਹੀਦਾ ਇਹ ਗੌਰ ਕਰਕੇ ਇਹ ਜਿਹੜਾ ਜਥਾ ਵਾ ਇਹਨੂੰ ਜਾਣ ਦੀ ਇਜਾਜ਼ਤ ਦੇਣੀ ਚਾਹੀਦੀ ਹਾਂ ਜੋ ਸਰਕਾਰ ਨੇ ਉਹਨਾਂ ਦੇ ਕੋਲ ਇਨਸ਼ੋਰ ਕਰਾਉਣਾ ਉਹ ਕਰਾਉਣਾ ਹੋਰ ਵੀ ਤੇ ਲੋਕ ਦੂਜੇ ਮੁਲਕਾਂ ਦੇ ਵੀ ਜਾਂਦੇ ਆਉਂਦੇ ਆ ਪਰ ਕਿਉਂਕਿ ਅਪ੍ਰੈਲ ਮਈ ਦੀ ਗੱਲ ਹੈ ਲੜਾਈ ਦਾ ਜਦੋਂ ਮਾਹੌਲ ਬਣਿਆ ਹੁਣ ਕਾਫੀ ਸਮਾਂ ਲੰਘ ਗਿਆ ਹਾਂਜੀ ਪਹਿਲਾਂ ਵੀ ਰਹਿ ਗਿਆ ਤਾਂ ਸਿੱਖ ਸੰਗਤਾਂ ਨੂੰ ਇਹ ਵੀ ਹੌਲੀ-ਹੌਲੀ ਇਹ ਨਾਵੇ ਵੀ ਸਾਡੀਆਂ ਭਾਵਨਾਵਾਂ ਬਿਲਕੁਲ ਹੀ ਬੰਦੀ ਕਰ ਦੇਣਾ ਆਹੀ ਗੁਰੂ ਨਾਨਕ ਸਾਹਿਬ ਨੂੰ ਪਿਆਰ ਕਰਨ ਵਾਲੇ ਤੇ ਗੁਰੂ ਨਾਨਕ ਸਾਹਿਬ ਦੀਆਂ ਥਾਵਾਂ ਨੂੰ ਵੀ ਪਿਆਰ ਤੇ ਮੁਹੱਬਤ ਕਰਦੇ। ਤੁਸੀਂ ਬਣੀ ਰਹੋ ਹਰ ਤਾਜ਼ਾ ਅਪਡੇਟ ਲਈ on Sky TV ਦਿਨਾਲ।